ਜੀ ਆਇਆਂ ਨੂੰ, ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਜੀ ਸਭ ਵਧੀਆ ਹੋਵੋਗੇ ਤੇ ਖੂਬ ਆਪਣੀ ਲਾਈਫ ਨੂੰ ਇੰਜੋਏ ਕਰਦੇ ਹੋਵੋਗੇ।
ਬਿਲਕੁਲ।
ਲੇਕਿਨ ਅੱਜ ਕੱਲ੍ਹ ਦੀ ਜਿਹੜੀ ਟੈਨਸ਼ਨਾਂ ਵਾ, ਉਹ ਇੰਜੋਏ ਤੇ ਵੈਸੇ ਕਰਨ ਹੁੰਦਾ ਨਹੀਂ ਹੋਣਾ ਹੈਗਾ ਹਨਾ।
ਹਾਂਜੀ, ਬਿਲਕੁਲ।
ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਕਲਾ ਵਿੱਚ ਰੱਖੇ।
ਤੇ ਮੈਂ ਜੀ ਇਕਰਾ ਆ ਉਮੈਰ, ਓਏ ਮੈਂ ਕੋਈ ਇਕਰਾ ਪਤਾ ਤੋਬਾ ਕਹਿਣ ਲੱਗੀ ਸੀ। ਅੱਛਾ, ਮੇਰੇ ਘਰ ਵੀ ਕਈ ਦਫਾ ਏਦਾਂ ਹੁੰਦਾ ਵਾ, ਮੈਂ ਨਾ ਇੱਕ ਮੇਰਾ ਬੰਦਾ ਨਾਮ ਪੁੱਛੇ ਕੀ ਨਾਮ ਹੈ, ਮੈਂ ਕਹੂੰਗੀ ਇਕਰਾ ਅਸ਼ਰਫ।
ਹਾਂ।
ਮੇਰੇ ਬੰਦੇ ਦਾ ਨਾਮ ਅਸ਼ਰਫ ਆ ਨਾ, ਮੈਨੂੰ ਉਹ ਆਦਤ ਜੋ ਪਈ ਹੋਈ ਏਦਾਂ ਨਾ ਅਸ਼ਰਫ ਅਸ਼ਰਫ ਕਹਿਣ ਦੀ, ਇਕਰਾ ਅਸ਼ਰਫ।
ਅੱਛਾ। ਹਾਂ। ਹਮ।
ਤੇ ਮੇਰੇ ਬੰਦੇ ਨੇ ਦੇਖਣਾ ਹੈ, ਮੈਂ ਕਿਹਾ ਨਹੀਂ ਨਹੀਂ, ਇਕਰਾ ਉਮੈਰ।
ਅੱਛਾ, ਜਿੱਦਾਂ ਹੁਣ ਆਬਦ ਕਹਿਣ ਨਹੀਂ ਆ।
ਓਏ ਤੇਰੇ ਵੱਲ ਤਾਂ ਪਹਿਲਾਂ ਤੂੰ ਸਟਾਰਟ ਲੈਂਦੀ ਹੁੰਦੀ ਸੀ ਨਾ, ਇਸ ਲਈ ਹੁਣ ਜਿੱਦਾਂ ਤੈਨੂੰ ਆਦਤ ਪੈ ਗਈ ਆ ਉਹ ਸਪੀਡਾਂ ਨਾਲ ਬੋਲਣ ਦੀ ਨਾ ਓਦਾਂ।
ਹਾਂਜੀ, ਤੇ ਮੈਂ ਵਾਂ ਜੀ। ਹਾਂਜੀ। ਹਾਂਜੀ, ਬਿਲਕੁਲ।
ਤੇ ਉਹ ਕਿਉਂਕਿ ਸਾਡੇ ਕਮੈਂਟ ਜ਼ਿਆਦਾ ਆਉਂਦੇ ਹੁੰਦੇ ਕਿ ਇਕਰਾ ਆਬਦ ਬੋਲਿਆ ਕਰੇ, ਇਕਰਾ ਆਬਦ ਸਟਾਰਟ ਲਿਆ ਕਰੇ, ਇਸ ਵਜ੍ਹਾ ਤੋਂ ਮੈਨੂੰ ਉਹੀ ਆਦਤ ਪੈ ਗਈ ਹੈ, ਇਸ ਲਈ ਸੌਰੀ।
ਹਾਂਜੀ। ਬਿਲਕੁਲ।
ਮੈਂ ਜੀ ਇਕਰਾ ਉਮੈਰ
ਤੇ ਮੈਂ ਵਾਂ ਤੁਹਾਡੇ ਨਾਲ ਇਕਰਾ ਆਬਦ।
ਤੇ ਆਪਾਂ ਦੇਖਣ ਦੇ ਜੀ Lt. Gen KJS Dhillon ਦੀ ਬੜੀਆਂ ਜ਼ਬਰਦਸਤ ਗੱਲਾਂ।
ਹਾਂਜੀ।
ਅੱਛਾ, ਇਹਨਾਂ ਦੀ ਆਵਾਜ਼ ਕਿੰਨੀ ਜ਼ਬਰਦਸਤ, ਕਿੰਨੀ ਪਿਆਰੀ ਜਿਹੀ ਆਵਾਜ਼ ਹੈ ਨਾ।
ਹਾਂਜੀ, ਬਿਲਕੁਲ।
ਆਵਾਜ਼ ਸੁਣ ਕੇ ਇਹਨਾਂ ਦਾ ਮਜ਼ਾ ਆਉਂਦਾ। ਵੈਸੇ ਗੱਲਾਂ ਨਾਲ ਮੈਂ ਨਾ ਇਹਨਾਂ ਦੀ ਆਵਾਜ਼ ਤੇ ਜ਼ਿਆਦਾ ਗੌਰ ਕਰਦੀ, ਕਿੰਨੀ ਪਿਆਰੀ ਆਵਾਜ਼ ਇਹਨਾਂ ਦੀ।
ਬਿਲਕੁਲ।
ਤੇ ਆਪਾਂ ਫਿਰ ਦੇਖ ਲੈਂਦੇ ਆ ਵੀਡੀਓ। ਆਪਾਂ ਨੇ ਸਿਰਫ ਮੇਰੇ ਖਿਆਲ ਆਖਰੀ ਪਾਰਟ ਇਹਦਾ ਰਹਿ ਗਿਆ ਵਾ, ਉਹ ਦੇਖ ਲੈਂਦੇ ਆਪਣੇ ਭੈਣ ਭਰਾਵਾਂ ਨਾਲ।
ਹਾਂਜੀ।
ਤੇ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਸਬਸਕ੍ਰਾਈਬ।
ਅੱਛਾ, ਮੇਰੀ ਆਦਤ ਇਦਾਂ ਵਾ ਕਿ ਮੈਂ ਕੋਈ ਵੀ ਗੱਲ ਕਰਨੀ ਹੋਵੇ ਨਾ, ਮੈਂ ਹੱਥ ਲਾਜ਼ਮੀ ਹਿਲਾਉਣਾ ਹੁੰਦਾ ਵਾ।
ਹਾਂ, ਅੱਛਾ, ਮੇਰੇ ਤੇ ਨਹੀਂ ਹਿਲਦੇ ਹੈਗੇ।
ਉਹੀ ਮੈਂ ਨਾ ਮੇਰਾ ਮੇਰਾ ਬੰਦਾ ਕਹਿੰਦਾ ਵੀ ਮੇਰੇ ਨਾਲ ਮਜ਼ਾਕ ਕਰੂਗਾ, ਇਹਦੇ ਹੱਥ ਫੜ ਲੈ, ਇਹਨੇ ਬੋਲ ਨਹੀਂ ਹੋਣਾ। ਅੱਛਾ, ਵੈਸੇ ਹੁੰਦਾ ਏਦਾਂ ਹੀ ਆ, ਮੈਂ ਜਿੰਜ ਕਰ ਆਪਣੇ ਹੱਥ ਨਾ ਹਿਲਾਵਾਂ ਨਾ ਏਦਾਂ ਕਰਕੇ, ਮੇਰੇ ਕੋਲ ਬੋਲ ਨਹੀਂ ਹੁੰਦਾ ਹੈਗਾ।
ਹਾਂ। ਹਮ। ਅੱਛਾ।
ਏਦਾਂ ਹੀ ਹੁੰਦਾ, ਮੇਰੀ ਆਦਤ ਏਦਾਂ ਹੀ, ਮੈਂ ਕੋਈ ਵੀ ਗੱਲ ਕਰਦੀ ਹਾਂ ਨਾ, ਮੇਰਾ ਬੰਦਾ ਏਦਾਂ ਉਹਦਾ ਹੱਥ ਫੜ ਲੂਗਾ, ਅੱਛਾ ਹੁਣ ਬੋਲ।
ਅੱਛਾ, ਸਹੀ।
ਤੇ ਆਪਾਂ ਫਿਰ ਵੀਡੀਓ ਦੇਖ ਲੈਂਦੇ, ਫਿਰ ਬਾਕੀ ਗੱਲਾਂ ਕਰਦੇ ਆ ਜੀ ਬਾਅਦ ਚ।
ਤੇ ਮੈਂ ਤੁਹਾਨੂੰ ਤਾਂ ਦੱਸਣਾ ਚਾਹੁੰਦਾ ਕਿ ਫੌਜੀ ਨਾ ਸਿਰਫ ਫੌਜੀ ਕਾਰਵਾਈ ਨਹੀਂ ਕਰਦਾ। ਆਪਰੇਸ਼ਨ ਮਾਂ ਦੀ ਆਪਾਂ ਗੱਲ ਕੀਤੀ ਹੁਣ ਇਸ ਤੇ ਮੈਂ ਉਹਨੂੰ ਕਿਹਾ, ਮੇਰਾ ਏਡੀਸੀ ਸੀ ਕੈਪਟਨ ਸੰਦੀਪ ਸਿੰਘ, ਤੇ ਮੈਂ ਸੰਦੀਪ ਸਿੰਘ ਨੂੰ ਕਿਹਾ, ਉਹ ਮੇਰੇ ਕੋਲ ਆ, ਕਹਿੰਦਾ ਸਰ ਇਸ ਤਰ੍ਹਾਂ ਕਰਕੇ एक लड़की है, उसको वहाँ से ਕਸ਼ਮੀਰ यूनिवर्सिटी से मैसेज आया ऐसे।
ਜੀ।
तो मैं एक काम करो, एक टीम भेजो और ढूंढो, मोबाइल तो ਕੰਮ ਨਹੀਂ ਸੀ ਕਰ ਰਿਹਾ मैं, ढूंढो और उसको एयरपोर्ट ले जाओ और फ्लाइट मिलती है तो उसमें बिठा के उसको भेज दो।
ਹੂੰ
ਖੈਰ ਜੀ, ਉਹ ਦੋ ਚਾਰ ਘੰਟੇ ਬਾਅਦ ਦੇ ਵਿੱਚ ਮੈਨੂੰ ਕਹਿੰਦਾ ਸਰ ਲੜਕੀ ਉਹ ਕੰਟੈਕਟ ਹੋ ਗਈ ਹੈ, ਮਿਲ ਗਈ ਹੈ, उसको एयरपोर्ट लेके जा रहे हैं। ऐसे ਚਲੋ ਗੁੱਡ। ਇਹ ਤਾਂ ਸਾਰੀ ਗੱਲਬਾਤ ਚੱਲ ਰਹੀ ਹੈ, ਇਹ ਹੋ ਰਿਹਾ, ਉਹ ਹੋ ਰਿਹਾ। ਫਿਰ ਥੋੜੇ ਦੇਰ ਬਾਅਦ 'ਚ ਸੰਦੀਪ ਸਿੰਘ ਆਉਂਦਾ, ਸਰ वो लड़की को फ्लाइट नहीं मिली, अभी क्या करें?
ਹੂੰ।
मैं कहा उससे पूछ लो वापस हॉस्टल जाना है, अगर उसने कैंट में आकर रात को रहना है, कल सुबह दोबारा ट्राई कर लेंगे फ्लाइट की। ਤੇ ਚਲੋ ਜੀ, ਫਿਰ ਅੱਧੇ ਘੰਟੇ, ਸਰ वो तो रोए जा रही है। ਹੁਣ ਇਮੇਜਿਨ, ਮਤਲਬ ਕਿ ਜੇ ਮੇਰੇ ਕੋਲ ਇੰਨਾ ਟਾਈਮ ਸੀਗਾ ਕਿ ਮੈਂ ਇੱਕ ਬੱਚੇ ਦੇ ਲਈ ਇਹ ਸਭ ਕੁਝ ਕਰ ਰਿਹਾ, ਜਿਹੜੇ ਬਾਕੀ ਉੱਥੇ ਲੋਕ ਸੀ ਉਹਨਾਂ ਦੇ ਵਿੱਚ ਰਿਸ਼ਤੇਦਾਰ, ਉਹਨਾਂ ਦੇ ਵੀ ਭੈਣ ਭਰਾ, ਉਹਨਾਂ ਦੇ ਵੀ ਜਾਣ ਪਛਾਣ ਵਾਲੇ, ਉਹਨਾਂ ਨੂੰ ਵੀ ਮੈਸੇਜ ਆਉਂਦੇ ਹੋਣਗੇ।
ਜੀ। ਬਿਲਕੁਲ।
ਹੂੰ
ਖੈਰ ਅਖੀਰ ਨੂੰ ਉਹ ਕਹਿੰਦਾ ਸਰ ਰੋਏ ਜਾ ਰਹੀ, ਰੋਏ ਜਾ ਰਹੀ। ਮੈਂ ਕਿਹਾ ਇੱਕ ਕੰਮ ਕਰੋ, उसको ਕੈਂਟ में ਬੁਲਾ ਲਓ। ਸਾਡੇ ਉੱਥੇ ਮੇਰੇ ਕੋਰ ਕਮਾਂਡਰ ਦੇ ਘਰ ਦੇ ਨਾਲ ਹੀ ਇੱਕ ਕਰਨਲ ਸਾਹਿਬ ਰਹਿੰਦੇ ਸੀ, ਉਹਨਾਂ ਦੇ ਮਦਰ, ਉਹਨਾਂ ਦੀ ਸਿਸਟਰ, ਉਹਨਾਂ ਦੀ ਵਾਈਫ, ਬੇਟੀ। ਹੁਣ ਮੈਂ ਉਹਨਾਂ ਉਹਨਾਂ ਦੇ ਨਾਲ ਜਿਹੜਾ ਰੂਮ ਹੈ ਉੱਥੇ ਸੈੱਟ ਕਰ ਦਿਓ। ਤੇ ਫਿਰ ਕਹਿੰਦੇ ਸਰ रोई जा रही। मैं एक काम करो, धोनी शाम को आ रहा है डिनर के लिए, इस लड़की को भी अपने घर डिनर पे बुला लो और दो चार सेल्फी वेल्फी खींचेगी तो ठीक हो जाएगी। ਮੈਂ ਆਪਣੀ ਕਿਤਾਬ ਲਿਖੀ ਇੱਕ, ਕਿਤਨੇ ਗਾਜ਼ੀ ਆਏ ਕਿਤਨੇ ਗਾਜ਼ੀ ਆਏ, ਉਸ ਦੇ ਵਿੱਚ ਮੈਂ ਜ਼ਿਕਰ ਕੀਤਾ ਹੈ, ਦਿਵਿਆ ਲੜਕੀ ਦਾ ਨਾਮ ਹੈ, ਫੋਟੋ ਵੀ ਉਸ ਦੀ ਮੇਰੇ ਔਰ ਧੋਨੀ ਦੇ ਨਾਲ।
ਜੀ, ਮੈਂ ਪੜ੍ਹੀ ਜੀ। ਜੀ,
ਤੇ ਉਹ ਲੜਕੀ ਜਦ ਤੱਕ ਮੈਂ ਇਮੇਜਿਨ, ਮੈਂ ਹੋਸਟ ਹਾਂ, ਮੈਂ ਡਿਨਰ ਦੀ ਡਿਨਰ ਪਾਰਟੀ ਦੇ ਰਿਹਾ, ਧੋਨੀ ਪਹੁੰਚ ਗਏ ਸੀ ਰਾਤੀ ਅੱਠ ਵਜੇ, ਬਾਕੀ ਵੀ ਗੈਸਟ ਪਹੁੰਚ ਗਏ, ਮੈਂ ਰਾਤੀ ਗਿਆਰਾਂ ਸਾਢੇ ਗਿਆਰਾਂ ਵਜੇ ਆਉਣਾ, ਕਿਉਂਕਿ ਹੁਣ ਮੈਨੂੰ ਕੰਮ ਕਰਨਾ ਸੀ ਸਾਰਾ, ਸਾਰੀ ਕੋਆਰਡੀਨੇਸ਼ਨ ਕਰਨੀ। ਮੈਂ ਯੂਨੀਫਾਰਮ ਦੇ ਵਿੱਚ ਆਪਣੇ ਉਹ ਘਰ ਦੇ ਵਿੱਚ, ਜਦੋਂ ਕਿ ਮੈਂ ਪਾਰਟੀ ਦਿੱਤੀ ਹੈ, ਐਂਡ ਇਸ ਤਰ੍ਹਾਂ ਦਾ ਪੂਰਾ ਜਿਹੜੀ ਨਾ ਜਿਹਨੂੰ ਕਹਿੰਦੇ ਸਾਮ ਦਾਮ ਦੰਡ ਭੇਦ।
ਸਟ੍ਰੈਸ ਨਹੀਂ ਸੀਗਾ ਸਰ? ਧੋਨੀ ਸਾਹਿਬ ਨਾਲ ਤੁਸੀਂ ਗੱਲਾਂ ਕਰ ਰਹੇ ਸੀ, ਆਮ ਸ਼ੋਰ ਇਹਦੇ ਬਾਰੇ ਤਾਂ ਕੁਝ ਵੀ ਜ਼ਿਕਰ ਨਹੀਂ ਹੋਇਆ ਹੋਣਾ।
ਹਾਂ, ਦੇਖੋ ਜੀ, ਇਸ ਤਰ੍ਹਾਂ you know leadership, ਨਾ ਨਾ he knew nothing about it and I didn't tell anyone.
He knew nothing about it.
ਦੱਸਿਆ ਹੈ, ਜਿਹੜਾ ਮੇਰਾ ਸੈਕੰਡ ਇਨ ਕਮਾਂਡ ਸੀ ਕਸ਼ਮੀਰ ਚ, ਉਹਨੂੰ ਵੀ ਨਹੀਂ ਸੀ ਪਤਾ। ਤੇ ਸਟ੍ਰੈਸ ਇਸ ਕਰਕੇ ਨਹੀਂ ਕਿ ਜੇ ਤੁਸੀਂ ਜੋ ਕਮਾਂਡਰ ਹੋ ਨਾ, ਜੇ ਤੁਸੀਂ ਸਟ੍ਰੈਸ ਲਓਗੇ ਨਾ, ਤਾਂ ਉਹ ਸਟ੍ਰੈਸ ਤੁਹਾਡੀ ਫੈਮਿਲੀ ਉੱਪਰ ਜਾਂਦੀ ਹੈ, ਤੁਹਾਡੀ ਉਹ ਜੋ ਜਵਾਨਾਂ ਦੇ ਉੱਪਰ ਜਾਂਦੀ ਹੈ, ਤੁਹਾਡੇ ਅਫਸਰਾਂ ਦੇ ਉੱਪਰ ਜਾਂਦੀ ਹੈ।
ਹੂੰ ਪਰ ਰਿਟੈਲੀਏਸ਼ਨ ਦਾ ਡਰ ਨਹੀਂ ਸੀ ਤੁਹਾਨੂੰ? ਨਹੀਂ ਲੱਗਦਾ ਸੀਗਾ ਕਿ ਐਟਲੀਸਟ ਰਿਐਕਸ਼ਨ ਦਾ ਤਾਂ ਡਰ ਹੋਊਗਾ?
ਦੇਖੋ, ਇਸ ਤਰ੍ਹਾਂ ਹੈ, ਇਹ ਨਾ ਕਸ਼ਮੀਰ ਦੇ ਵਿੱਚ ਰਿਐਕਸ਼ਨ ਹੋਣਾ ਸਭ ਤੋਂ ਨਾਰਮਲ ਸੀ।
ਜੀ,
ਜੇ ਪਾਕਿਸਤਾਨ ਨੇ ਕੋਈ ਰਿਐਕਟ, ਹਾਂ, ਕ੍ਰਾਸ ਬਾਰਡਰ, ਜਾਂ ਜਦੋਂ ਆਪਣੀ ਬਾਲਾਕੋਟ ਸਟ੍ਰਾਈਕ ਤੋਂ ਬਾਅਦ 'ਚ ਵੀ ਅਗਰ ਸਭ ਤੋਂ ਜ਼ਿਆਦਾ ਸੋਚਿਆ ਹੁੰਦਾ ਕਿ ਕਸ਼ਮੀਰ ਦੇ ਵਿੱਚ ਪਾਕਿਸਤਾਨ ਰਿਐਕਟ ਕਰੇਗਾ, ਉਹਨੇ ਕਿਉਂ ਨਹੀਂ ਕੀਤਾ ਕਸ਼ਮੀਰ 'ਚ?
ਕ੍ਰਾਸ ਬਾਰਡਰ ਰਿਐਕਸ਼ਨ ਵੀ ਤਾਂ ਹੋਣਾ ਸੀ ਨਾ। ਜੀ।
ਉਹਨੇ ਜਾ ਕੇ ਜੰਮੂ ਏਰੀਆ 'ਚ ਕਿਉਂ ਕੀਤਾ?
ਹੂੰ
ਕਿਉਂਕਿ ਕੁਝ ਐਸੇ ਹਾਲਾਤ ਪੈਦਾ ਕਰ ਦਿੱਤੇ ਗਏ ਸੀ ਕਸ਼ਮੀਰ ਦੇ ਵਿੱਚ ਬਾਰਡਰ ਦੇ ਉੱਪਰ ਕਿ ਪਾਕਿਸਤਾਨ ਦੀ ਹਿੰਮਤ ਨਹੀਂ ਸੀ ਕਿ ਕਸ਼ਮੀਰ ਕੋ ਨੂੰ ਟੱਚ ਕਰ ਦੇ। ਐਂਡ ਇਹ ਪੰਜ ਅਗਸਤ ਤੋਂ ਪਹਿਲਾਂ ਹੀ ਕਰਤਾ ਸੀ।
ਪਰ ਇਹ ਹਾਲਾਤ ਕੰਟੀਨਿਊ ਕਿਉਂ ਨਹੀਂ ਰਹੇ ਸਰ?
ਨਹੀਂ, ਕੰਟੀਨਿਊ ਨਹੀਂ, ਕੰਟੀਨਿਊ ਨਹੀਂ। ਕੀ ਹੁੰਦਾ, ਹਰ ਇੱਕ ਕਮਾਂਡਰ ਦਾ ਆਪਣਾ ਆਪਣਾ ਕੰਮ ਕਰਨ ਦਾ ਤਰੀਕਾ ਹੁੰਦਾ ਹੈ।
ਇਹ ਇਹ
You know Har commander ਜਿਹੜਾ ਉਹ ਆਪਣੇ ਆਪਣੇ ਤਰੀਕੇ ਨਾਲ ਕੰਮ ਕਰਦਾ।
You mean to say ਕਿ ਚੀਜ਼ਾਂ ਇੰਨੀਆਂ ਟਾਈਟ ਸੀਗੀਆਂ ਉੱਥੇ ਕਿ ਕੋਈ ਹਰਕਤ ਹੋਣ ਹੀ ਨਹੀਂ ਦਿੱਤੀ ਗਈ?
ਹਿੰਮਤ ਨਹੀਂ ਸੀ ਕਰ ਲੈ ਕੋਈ, ਹਿੰਮਤ ਨਹੀਂ ਸੀ ਪਾਕਿਸਤਾਨ ਦੀ ਕਸ਼ਮੀਰ ਦੀ ਲਾਈਨ ਆਫ ਕੰਟਰੋਲ ਦੇ ਉੱਪਰ ਪੱਤੇ ਨੂੰ ਵੀ ਹੱਥ ਲਗਾ ਜਾ। ਇਸ ਤਰ੍ਹਾਂ ਦੇ ਹਾਲਾਤ, ਐਂਡ ਉਸ ਨੂੰ ਸਭ ਤੋਂ ਪਹਿਲਾਂ ਇਹ ਸਮਝ ਆ ਗਈ ਸੀ ਉਸ ਨੂੰ ਕਿਸ ਤਰ੍ਹਾਂ ਕੀਤਾ, ਉਹ ਕਦੇ ਬਾਅਦ ਚ ਗੱਲ ਕਰਾਂਗੇ। ਪਰ ਇਹ ਜਿਹੜੀ ਸਿਚੁਏਸ਼ਨ ਸੀ ਨਾ, ਇਹ ਕ੍ਰੀਏਟ ਕਰਨੀ ਬਹੁਤ ਜ਼ਰੂਰੀ ਸੀ।
ਦੱਸੋ ਸਰ ਥੋੜਾ ਜਿਹਾ, ਦੱਸ ਸਕਦੇ ਹੋ ਤਾਂ।
ਉਹ ਕੀ, ਉਹ ਇੱਕ ਨਾ ਮੂਵੀ ਆਈ ਸੀ ਸੁਨੀਲ ਦੱਤ ਦੀ, ਮੁਝੇ ਜੀਨੇ ਦੋ, ਤੇ ਉਸ ਦੇ ਵਿੱਚ ਇੱਕ ਡਾਇਲੋਗ ਸੀਗਾ, "समझा तो रहा हूं, अब भी ना समझो तो मेरा क्या कसूर है।"
ਹਾਂਜੀ ਹਾਂਜੀ <laughs>
ਐਂਡ ਦੂਜੀ ਗੱਲ ਹੈ, ਇੱਕ ਬੜੀ ਫੇਮਸ ਗਜ਼ਲ ਹੈ ਹੈ ਨਾ, ਬਹੁਤ ਫੇਮਸ ਗਜ਼ਲ ਹੈ, "आप वो बात क्यों पूछते हो जो बताने के काबिल नहीं।"
ਜੀ, ਹਾਂ, ਤੁਸੀਂ ਪਹਿਲਾਂ ਵੀ ਇੱਕ ਗੱਲ ਕੀਤੀ ਜਦੋਂ ਇਹ ਦੱਸਿਆ ਨਾ ਕਿ ਦੇਸ਼ ਕੋਲੇ ਬਹੁਤ ਸਾਰੀਆਂ ਆਪਸ਼ਨਸ ਹੁੰਦੀਆਂ, ਉਹਦੇ 'ਚ ਇੱਕ ਲਾਸਟ ਆਪਸ਼ਨ ਤੁਸੀਂ ਇਹ ਵੀ ਦੱਸੀ ਹੈ ਜਿਹੜੀ ਜ਼ਿਕਰ ਨਹੀਂ ਕੀਤਾ ਜਾਂਦਾ ਹੁੰਦਾ, ਜਿਹੜਾ ਜਿਹੜਾ ਐਕਸੈਪਟ ਵੀ ਨਹੀਂ ਕੀਤਾ ਜਾਂਦਾ ਹੁੰਦਾ ਤੇ ਜ਼ਿਕਰ ਵੀ ਨਹੀਂ ਕੀਤਾ ਜਾਂਦਾ, ਔਰ ਇਹ ਆਪਸ਼ਨ ਹਮੇਸ਼ਾ ਰਹਿੰਦੀ ਹੈ।
ਆਪਸ਼ਨ ਜੀ, ਬਿਲਕੁਲ, ਜਿਹਦਾ ਜ਼ਿਕਰ ਨਹੀਂ ਕੀਤਾ, ਬਿਲਕੁਲ, ਯਾ ਬਿਲਕੁਲ ਬਿਲਕੁਲ ਡਿਨਾਇਬਿਲਿਟੀ deniability is always there. ਹੁਣ ਪਾਕਿਸਤਾਨ ਦੇਖੋ, ਪੰਜਾਬ ਤੋਂ ਸ਼ੁਰੂ ਕਰੋ ਤਾਂ ਪਿਛਲੇ ਪੰਜਾਹ ਸਾਲ ਤੋਂ ਹਿੰਦੁਸਤਾਨ ਦੇ ਵਿੱਚ ਅੱਤਵਾਦ ਫੈਲਾ ਰਿਹਾ ਹੈ, ਐਕਸੈਪਟ ਕਰਦਾ ਕਦੇ? ਇੰਨਾ ਪ੍ਰੂਫ, ਇੰਨਾ ਸਭ ਕੁਝ ਹੈ, ਕਦੇ ਐਕਸੈਪਟ ਕਰਦਾ? ਉਸਦੇ ਉਸਦੇ ਸਿਟੀਜ਼ਨਸ ਪਕੜੇ ਗਏ ਨੇ ਕਸਾਬ।
ਹੂੰ
ਕਸ਼ਮੀਰ ਦੇ ਵਿੱਚ ਕਿੰਨੇ ਪਾਕਿਸਤਾਨੀ ਸਿਟੀਜ਼ਨ ਜੇਲ੍ਹਾਂ 'ਚ ਭਰੇ ਪਏ ਨੇ, ਪਰ ਉਹ ਐਕਸੈਪਟ ਹੀ ਨਹੀਂ ਕਰਦਾ।
ਪਰ ਉਹ ਕਹਿੰਦੇ ਜੱਜ ਸਾਹਿਬ ਨੇ ਤਾਂ ਉੱਥੇ ਕੂੜੇ ਦੇ ਵਿੱਚ ਸਿੱਟਤੀ ਸੀ ਰਿਪੋਰਟ ਜਿਹੜੀ ਆਪਾਂ ਪੇਸ਼ ਕੀਤੀ ਸੀਗੀ ਕਸਾਬ ਵੇਲੇ, ਕਿ ਇਹ ਸਬੂਤ ਨਹੀਂ,
ਦੇਖੋ, ਇਹ ਸਾਰੇ ਨਾ ਇਹ ਸਾਈਕੋਲੋਜੀਕਲ you know warfare ਹੁੰਦਾ ਹੀ ਹੈ ਟੂ ਆਪਣੇ ਲੋਕਾਂ ਨੂੰ ਦੱਸਣ ਦੇ ਲਈ। ਹੁਣ ਤੁਸੀਂ ਹੁਣ ਇੰਨਾ ਘੁੰਮਦੇ ਹੋ, ਤੁਸੀਂ ਪਾਕਿਸਤਾਨ ਵੀ ਜਾਂਦੇ ਹੋ, ਬਾਹਰ ਵੀ ਜਾਂਦੇ ਹੋ, ਕਿਸੇ ਪਾਕਿਸਤਾਨੀ ਨਾਲ ਸ਼ਾਮ ਨੂੰ ਓਵਰ ਅ ਡਰਿੰਕ ਗੱਲ ਕਰਕੇ ਦੇਖਣਾ, ਸ਼ਰੇਆਮ ਮੰਨਦੇ ਨੇ ਉਹ ਕਿ ਹਾਂ ਅਸੀਂ ਕਰ ਰਹੇ ਹਾਂ, ਮੇਰਾ ਪੜੋਸੀ ਦਾ ਲੜਕਾ ਉੱਥੇ ਕਸ਼ਮੀਰ ਮੇਂ ਸ਼ਹੀਦ ਹੋ ਗਿਆ।
ਵੀ ਅਸੀਂ ਪਰਵਾਹ ਨਹੀਂ ਕਰਦੇ। ਹੂੰ ਤੁਹਾਡੇ ਤੇ ਪੁਲਵਾਮਾ ਦਾ ਕਿੰਨਾ ਅਸਰ ਹੋਇਆ sir as a human being, ਜਦੋਂ ਤੁਹਾਨੂੰ ਸਭ ਤੋਂ ਪਹਿਲਾਂ, ਮੇਰੇ ਖਿਆਲ ਤੁਸੀਂ ਚਾਰ ਪੰਜ ਦਿਨ ਪਹਿਲਾਂ ਹੀ ਜੁਆਇਨ ਕੀਤਾ ਸੀਗਾ, ਔਰ as commander, as as the chief of the unit, ਜਦੋਂ ਤੁਹਾਡੇ ਕੋਲ ਇਹ ਖਬਰ ਪਹੁੰਚੀ ਕਿਆ ਵਾਪਰਿਆ?
ਦੇਖੋ, ਜੋ ਪੁਲਵਾਮਾ ਚੌਦਾਂ ਅਗਸਤ ਚੌਦਾਂ ਫਰਵਰੀ ਦੋ ਹਜ਼ਾਰ ਉੱਨੀ ਨੂੰ ਹੋਇਆ, ਚੌਦਾਂ ਫਰਵਰੀ ਦੋ ਹਜ਼ਾਰ ਉੱਨੀ ਤੋਂ ਚਾਰ ਦਿਨ ਪਹਿਲਾਂ ਦਸ ਫਰਵਰੀ ਦੋ ਹਜ਼ਾਰ ਉੱਨੀ ਨੂੰ ਮੈਂ ਕੋਰ ਕਮਾਂਡਰ ਬਣ ਕੇ ਕਸ਼ਮੀਰ ਗਿਆ ਸੀ। ਤਾਂ ਇਹ ਸਿਰਫ ਚਾਰ ਹੀ ਦਿਨ ਹੋਏ ਸੀ ਔਰ ਐਡਾ ਵੱਡਾ ਹਾਦਸਾ ਹੁੰਦਾ ਹੈ, ਐਡਾ ਵੱਡਾ ਹਾਦਸਾ ਹੁੰਦਾ ਜਿੱਥੇ ਸਾਡੇ ਚਾਲੀ ਜਵਾਨ ਵੀਰਗਤੀ ਨੂੰ ਪ੍ਰਾਪਤ ਹੁੰਦੇ ਨੇ। ਐਂਡ ਤੁਸੀਂ ਸੀਨੀਅਰ ਮੋਸਟ ਆਰਮੀ ਅਫਸਰ ਉੱਥੇ, ਹੁਣ ਤੁਸੀਂ ਕੁਝ ਕਰਨਾ ਹੈ। ਤੇ ਜਿਵੇਂ ਨਾ ਕਾਫੀ ਲੋਕ ਕਹਿੰਦੇ, ਸਰ बदले की भावना थी, did you want to take revenge ਜਾਂ ਅਵੈਂਜ ਦਿਸ ਇਨਸੀਡੈਂਟ? ਦੇਸ਼ ਔਰ ਮਿਲਟਰੀ ਕਦੀ ਵੀ ਨਾ ਰਿਵੈਂਜਫੁਲ ਐਟੀਟਿਊਡ ਨਾਲ ਪਲੈਨਿੰਗ ਨਹੀਂ ਕਰਦੇ ਕਿ ਮੈਂਨੇ ਬਦਲਾ ਲੈਣਾ ਹੈ। ਦੇਸ਼ ਔਰ ਮਿਲਟਰੀਜ਼ ਨੇ ਦੇ ਬਿਕਮ ਮੋਰ ਰੈਜ਼ੋਲੂਟ, ਉਹ ਆਪਣੇ ਆਪ ਨੂੰ ਹੋਰ ਸਸ਼ਕਤ, ਹੋਰ ਮਜ਼ਬੂਤ ਕਰਦੇ ਨੇ ਔਰ ਫਿਰ ਸੋਚ ਸਮਝ ਕੇ ਠੰਡੇ ਦਿਮਾਗ ਦੇ ਨਾਲ ਐਕਸ਼ਨ ਕਰਦੇ ਨੇ।
ਹੂੰ
ਤੇ ਪੁਲਵਾਮਾ ਦੇ ਬਾਅਦ ਦੇ ਵਿੱਚ, ਜਿਵੇਂ ਤੁਸੀਂ ਪਹਿਲੇ ਵੀ ਸਵਾਲ ਪੁੱਛਿਆ ਕਿ ਤੁਸੀਂ ਕਦੀ ਉਹ ਕਾਮਨੈਸ, ਆਪਣੀ ਕੂਲਨੈਸ ਕਦੀ ਲੂਜ਼ ਕਰਦੇ ਹੋ? ਨਹੀਂ। ਹੁਣ ਪੁਲਵਾਮਾ ਦਾ ਇਨਸੀਡੈਂਟ ਹੋਇਆ, ਜਦੋਂ ਕੈਜੂਅਲਟੀਜ਼ ਨੂੰ ਸਭ ਨੂੰ ਦੇਖ ਲਿਆ, ਹੈਲੀਕਾਪਟਰ, ਐਂਬੂਲੈਂਸਸ, ਮੈਂ ਖੁਦ ਬੇਸ ਹਸਪੀਟਲ ਦੇ ਵਿੱਚ ਸੀਗਾ, ਤੇ ਜਦੋਂ ਕੈਜੂਅਲਟੀਜ਼ ਦਾ ਸਾਰਾ ਸੈਟਲ ਹੋ ਗਿਆ, ਉਸ ਦੇ ਪੁਲਵਾਮਾ ਦੇ ਹੋਣ ਤੋਂ ਕਰੀਬ ਚਾਰ ਘੰਟੇ ਬਾਅਦ ਤੇ ਮੈਂ ਇੱਕ ਮੀਟਿੰਗ ਲਈ ਜਾ ਰਿਹਾ ਸੀਗਾ ਐਂਡ ਉਹਦੇ ਵਿੱਚ ਮੇਰਾ ਏਡੀਸੀ ਅਗੇਨ ਕੈਪਟਨ ਸੰਦੀਪ ਸਿੰਘ, ਉਹ ਮੇਰੇ ਨਾਲ ਸੀ। ਹੁਣ ਉਹ ਯੰਗ ਕੈਪਟਨ, ਪੱਚੀ ਛੱਬੀ ਸਾਲ ਦੀ ਉਮਰ ਹੈ, ਉਹ ਵੀ ਜਿਹਨੂੰ ਕਹਿੰਦੇ ਨਾ ਐਂਕਸ਼ੀਅਸ ਹੁੰਦਾ ਬੰਦਾ, ਹੀ ਆਸਕਡ ਮੀ ਕਿ ਸਰ अब क्या होगा? तो ਪਾਰਡਨ ਮਾਈ ਲੈਂਗੁਏਜ, ਮੈਂ ਕਿਹਾ we will get the bastards.
ਹੂੰ
ਤੇ ਫਿਰ ਇੱਕ ਮੀਟਿੰਗ ਦੇ ਵਿੱਚ ਗੱਲਬਾਤ ਚੱਲ ਰਹੀ ਸੀ ਕਿ ਸਰ ऐसे हुआ, वैसे हुआ, ये क्यों हो गया, वो क्यों हुआ। तो ਉਸ ਟਾਈਮ ਦੇ ਉੱਪਰ ਫਿਰ ਜਦੋਂ ਮੇਰੇ ਤੋਂ ਪੁੱਛੇਗਾ, ਮੈਂ ਕਿਹਾ ਉਹ ਸਭ ਠੀਕ ਹੈ, ਜੋ ਵੀ ਹੋਆ ਉਹ ਇਨਵੈਸਟੀਗੇਸ਼ਨ ਦੀ ਗੱਲ ਹੈ, ਜਿਵੇਂ ਤੁਸੀਂ ਪਹਿਲੇ ਗੱਲ ਕਰ ਰਹੇ ਸੀ। ਤੇ ਮੈਂ ਕਿਹਾ ਹੁਣ ਆਪਾਂ ਕੀ ਕਰਨਾ ਹੈ? ਉਸ ਦੇ ਬਾਅਦ ਦੇ ਵਿੱਚ ਅਗਲੀਆਂ ਤਿੰਨ ਰਾਤਾਂ ਮੈਂ ਤੇ ਘੱਟੋ ਘੱਟ ਨਹੀਂ ਸੁੱਤਾ ਸੀਗਾ। ਆਮ ਸ਼ੋਰ ਕੋਈ ਵੀ ਸਿਕਿਉਰਿਟੀ ਫੋਰਸਿਸ ਦਾ ਬੰਦਾ ਜਿਹੜਾ ਗਰਾਊਂਡ ਤੇ ਕੰਮ ਕਰ ਰਿਹਾ ਸੀ, ਉਹ ਨਹੀਂ ਸੁੱਤਾ। ਇੰਨੇ ਆਪਰੇਸ਼ਨ ਕੀਤੇ ਗਏ, ਇੰਨੇ ਆਪਰੇਸ਼ਨ ਕੀਤੇ ਗਏ, ਜਿੱਥੇ ਖਬਰ ਸੀਗੀ, ਅੱਧੀ ਖਬਰ ਸੀਗੀ, ਥੋੜੀ ਬਹੁਤ ਖਬਰ ਸੀ, ਥੋੜੀ ਜਿਹਨੂੰ ਆਪਾਂ ਕਹਿੰਦੇ ਸੂਹ ਵੀ ਸੀ, ਉੱਥੇ ਵੀ ਆਪਰੇਸ਼ਨ ਕੀਤਾ ਗਿਆ, ਤਾਂ ਕਿ ਜਿਵੇਂ ਹਿੰਦੀ ਫਿਲਮਾਂ 'ਚ ਨਹੀਂ ਹੁੰਦਾ ਕਿ ਕੋਈ ਵੀ ਕਾਂਡ ਕਰਨ ਦੇ ਬਾਅਦ 'ਚ ਉਹਨੂੰ ਕਹਿੰਦੇ ਆ ਵੀ ਆਪ ਅੰਡਰਗਰਾਉਂਡ ਹੋ ਜਾਓ। ਅਸੀਂ ਨਹੀਂ ਸੀ ਚਾਹੁੰਦੇ ਕਿ ਇਹ ਟੈਰਰਿਸਟ ਜਿਨ੍ਹਾਂ ਨੇ ਪੁਲਵਾਮਾ ਨੂੰ ਅੰਜਾਮ ਦਿੱਤਾ, ਉਹ ਅੰਡਰਗਰਾਉਂਡ ਹੋ ਜਾਣ, ਕਿਉਂਕਿ ਜਦੋਂ ਚੱਲ ਰਹੇ ਨੇ ਤੇ ਉਹ ਦਿਸਣਗੇ, ਜਦੋਂ ਗੱਲ ਕਰ ਰਹੇ ਨੇ ਤੇ ਉਹ ਫਿਰ ਅਸੀਂ ਇੰਟਰਸੈਪਟ ਕਰ ਸਕਦੇ ਹਾਂ। ਸਾਡੀ ਇਹ ਸੀ ਕਿ ਉਹ ਕਿਸੇ ਵੀ ਥਾਂ ਦੇ ਉੱਪਰ ਐਸੀ ਜਗ੍ਹਾ ਨਾ ਪਹੁੰਚ ਜਾਣ ਜਿੱਥੇ ਫਿਰ ਨਾ ਉਹਨਾਂ ਨੂੰ ਕਿਤੇ ਹਰਕਤ ਕਰਨ ਦੀ ਲੋੜ ਪਏ, ਨਾ ਉਹਨਾਂ ਨੂੰ ਗੱਲ ਕਰਨ ਦੀ ਲੋੜ ਪਏ। ਤੇ ਅਸੀਂ ਜਿੰਨੇ ਵੀ ਉਹਨਾਂ ਦੇ ਇਲਾਕੇ ਦੇ ਵਿੱਚ ਸੀ, ਜਿੱਥੇ ਉਹ ਜਾ ਸਕਦੇ ਸੀ, ਹਰ ਥਾਂ ਦੇ ਉੱਪਰ ਜਾ ਕੇ ਆਪਰੇਸ਼ਨ ਕੀਤਾ। ਤੇ ਐਜ਼ ਅ ਰਿਜ਼ਲਟ ਉਹ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਿੱਥੇ ਜਾਂਦੇ ਸੀ, ਉੱਥੇ ਹੀ ਅੱਗੇ ਸਿਕਿਉਰਿਟੀ ਫੋਰਸਿਸ ਮਿਲਦੇ ਸੀ। ਤੇ ਫਿਰ ਤੀਜੇ ਦਿਨ ਸਾਨੂੰ ਖਬਰ ਆਈ ਕਿ ਪਿੰਗਲਾਨਾ ਪਿੰਡ ਦੇ ਵਿੱਚ ਫਲਾਣੇ ਘਰ 'ਚ ਨੇ ਤੇ ਤਿੰਨ ਘੰਟੇ ਬਾਅਦ ਉੱਥੋਂ ਵੀ ਇਹ ਚਲੇ ਜਾਣਗੇ।
ਹੂੰ
ਮਤਲਬ ਰਾਤ ਦੀ ਅੱਧੀ ਰਾਤ ਸੀਗੀ, ਤਿੰਨ ਘੰਟੇ ਦਾ ਟਾਈਮ ਹੈ ਸਿਰਫ। ਆਰਮੀ, ਜੇਕੇਪੀ, ਸੀਆਰਪੀਐਫ ਸਭ ਨੇ ਕੋਆਰਡੀਨੇਸ਼ਨ ਕਰਕੇ, ਇੰਟੈਲੀਜੈਂਸ ਏਜੰਸੀ, ਉਹ ਪਿੰਗਲਾਨਾ ਵਿਲੇਜ ਨੂੰ ਅਲੱਗ-ਅਲੱਗ ਸਾਈਡ ਤੋਂ, ਸੱਤ ਅੱਠ ਸਾਈਡ ਤੋਂ ਕੰਟੈਕਟ ਕੀਤਾ ਕਿ ਸਰਪ੍ਰਾਈਜ਼ ਬਣਿਆ ਰਹੇ। ਔਰ ਫਿਰ ਜਿਵੇਂ ਹੀ ਆਪਰੇਸ਼ਨ ਸਟਾਰਟ ਹੋਇਆ, ਪਹਿਲੇ ਪੰਦਰਾਂ ਮਿੰਟ ਦੇ ਵਿੱਚ ਮੇਜਰ ਵਿਭੂਤੀ ਡੋਂਡਿਆਲ ਤੇ ਤਿੰਨ ਜਵਾਨ, ਇਹਨਾਂ ਦੀ ਕੈਜੂਅਲਟੀ ਹੁੰਦੀ ਹੈ।
ਹੂੰ
ਜਦੋਂ ਇਸ ਤਰ੍ਹਾਂ ਆਪਰੇਸ਼ਨ ਦੇ ਵਿੱਚ ਇੰਨੀ ਜ਼ਿਆਦਾ ਕੈਜੂਅਲਟੀ ਹੋ ਜਾਏ ਤੇ ਨੈਚੁਰਲ ਹੈ ਕਿ ਆਪਰੇਸ਼ਨ ਥੋੜਾ ਸਲੋ ਡਾਊਨ ਹੁੰਦਾ ਹੈ।
ਮੋਰਾਲ ਡਿੱਗ ਗਿਆ।
ਮੈਂ ਉਹੀ ਗੱਲ ਅੱਗੇ ਆ ਰਿਹਾ। ਔਰ ਪਚਵੰਜਾ ਰਾਸ਼ਟਰੀ ਰਾਈਫਲਸ, ਪਚਵੰਜਾ ਰਾਸ਼ਟਰੀ ਰਾਈਫਲਸ ਇੰਨੀ ਤਕੜੀ ਪਲਟਨ ਸੀ, ਇਹ ਕੈਜੂਅਲਟੀ ਦੇ ਬਾਵਜੂਦ ਵੀ ਉਹਨਾਂ ਨੇ ਆਪਣਾ ਮੋਰਾਲ ਨਹੀਂ ਡਾਊਨ ਹੋਣ ਦਿੱਤਾ। ਉਹਨਾਂ ਨੇ ਟੈਂਪੋ ਆਫ ਆਪਰੇਸ਼ਨ, ਜਿਹੜੀ ਆਪਰੇਸ਼ਨ ਕਰਨ ਦੀ ਸਪੀਡ ਸੀ, ਉਹ ਘੱਟ ਨਹੀਂ ਹੋਣ ਦਿੱਤੀ। ਔਰ ਅਗਲੇ ਚੌਵੀ ਘੰਟੇ ਦੇ ਵਿੱਚ ਜਿੰਨੇ ਵੀ ਲੋਕ ਜਿਨ੍ਹਾਂ ਨੇ ਪੁਲਵਾਮਾ ਨੂੰ ਅੰਜਾਮ ਦੇਣ ਦੀ ਪੂਰੀ ਪਲੈਨਿੰਗ ਔਰ ਐਗਜ਼ੀਕਿਊਸ਼ਨ ਕੀਤੀ ਸੀ, ਸਭ ਨੂੰ ਮਾਰਤਾ। ਸੌ ਘੰਟੇ ਦੇ ਅੰਦਰ ਅੰਦਰ ਜਿੰਨੇ ਪੁਲਵਾਮਾ ਕੀਤਾ ਸੀ, ਜਿਨ੍ਹਾਂ ਨੇ ਕੀਤਾ ਸੀ, ਜੈਸ਼ ਮੁਹੰਮਦ, ਉਹ ਸਾਰੇ ਟੈਰਰਿਸਟ ਖਤਮ ਕਰ ਦਿੱਤੇ ਗਏ। ਤੇ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਬਹੁਤ ਜ਼ਰੂਰੀ ਨੇ ਸਮਝਣੀਆਂ।
ਹੂੰ
ਪਰਿਵਾਰ ਦੇ ਵਿੱਚ ਇੱਕ ਛੋਟੀ ਜਿਹੀ ਸੱਟ ਲੱਗ ਜਾਏ, ਮੋਰਲ ਡਾਊਨ ਹੋ ਜਾਂਦਾ ਹੈ।
ਬਿਲਕੁਲ।
ਤੁਹਾਡਾ ਪੈਟ, ਕੋਈ ਡੌਗ ਹੈ, ਬਿੱਲੀ ਹੈ, ਉਹ ਕਈ ਵਾਰੀ ਉਮਰ ਦੇ ਹਿਸਾਬ ਨਾਲ ਮਰ ਜਾਏ ਤਾਂ ਦੋ ਦਿਨ ਘਰ 'ਚ ਰੋਟੀ ਨਹੀਂ ਬਣਦੀ। ਨੋ ਪਰਿਵਾਰ ਹੈ ਸਾਡਾ, ਪਚਵੰਜਾ ਰਾਸ਼ਟਰੀ ਰਾਈਫਲ ਵੀ ਇੱਕ ਪਰਿਵਾਰ ਹੈ, ਇੱਕ ਫੈਮਿਲੀ ਹੈ। ਉਸ ਦੇ ਵਿੱਚ ਐਡਾ ਵੱਡਾ ਹਾਦਸਾ ਹੋ ਜਾਣਾ ਕਿ ਤੁਸੀਂ ਇੱਕ ਮੇਜਰ ਸਾਹਿਬ ਔਰ ਤਿੰਨ ਜਵਾਨ, ਔਰ ਉਸ ਦੇ ਬਾਵਜੂਦ ਵੀ ਤੁਸੀਂ ਆਪਣਾ ਜਿਹੜਾ ਟਾਸਕ ਹੈ, ਜਿਹੜਾ ਤੁਹਾਡਾ ਕੰਮ ਹੈ, ਜਿਹੜਾ ਤੁਹਾਡਾ ਮਿਸ਼ਨ ਹੈ, ਉਸ ਨੂੰ ਕੰਪਰੋਮਾਈਜ਼ ਨਹੀਂ ਕਰਨਾ ਔਰ ਉਸ ਨੂੰ ਕੰਪਲੀਟ ਕਰਨਾ, ਇਹ ਇੱਕ ਬਹੁਤ ਵੱਡੀ ਗੱਲ ਹੈ। ਸਿਖਲਾਈ ਜਿਹੜੀ ਫੌਜ ਦੀ ਹੈ ਨਾ, ਇਹ ਉਹ ਹੈ। ਔਰ ਤਕੜੀ ਤਕੜੀ ਲੀਡਰਸ਼ਿਪ।
ਫੌਜੀ ਰੋਂਦਾ ਨਹੀਂ ਸਰ? ਫੌਜੀ ਦੀ ਅੱਖ 'ਚ ਹੰਝੂ ਨਹੀਂ ਆਉਂਦਾ?
ਦੇਖੋ, ਫੌਜੀ ਇੱਕ ਇਨਸਾਨ ਹੈ, ਇਸੇ ਸੁਸਾਇਟੀ ਤੋਂ ਆਉਂਦਾ ਹੈ। ਤੁਹਾਡਾ ਬ੍ਰਦਰ ਫੌਜੀ ਹੋ ਸਕਦਾ ਹੈ, you know ਤੁਸੀਂ ਆਪ ਅਗਰ ਫੌਜ ਜੁਆਇਨ ਕਰਦੇ ਆ, ਸ਼ਾਇਦ ਤੁਸੀਂ ਫੌਜੀ ਹੁੰਦੇ। ਤੇ ਇਸ ਕਰਕੇ ਜਿਹੜਾ ਬੇਸਿਕ ਮਟੀਰੀਅਲ ਹੈ ਨਾ, ਉਹ ਹਿਊਮਨ ਹੈ।
ਔਰ ਬਾਕੀ ਹੈ ਟ੍ਰੇਨਿੰਗ, ਬਾਕੀ ਹੈ ਤੁਹਾਡੀ ਪਲਟਨ ਦੀ ਇੱਜ਼ਤ। ਫੌਜੀ ਪਲਟਨ ਦੀ ਇੱਜ਼ਤ ਲਈ ਲੜਦਾ ਹੈ। ਔਰ ਜਿਵੇਂ ਤੁਸੀਂ ਗੱਲ ਪੁੱਛਿਆ ਕਿ ਫੌਜੀ ਹੰਝੂ ਆਉਂਦੇ ਰੋਂਦੇ, ਫੌਜੀ ਬਾਹਰੋਂ ਦੇਖੋ ਸਵਾ ਛੇ ਫੁੱਟ, ਛੋਟੀ ਚਾੜੀ ਚੌੜੀ ਛਾਤੀ, ਕੁੰਡੀਆਂ ਮੁੱਛਾਂ, ਅੱਖਾਂ ਦੇ ਵਿੱਚ ਗਰੂਰ, ਖੜੇ ਹੋਣਾ, ਪਿੱਠ ਸਿੱਧੀ, ਤੇ ਉਹ ਫੌਜੀ ਦੇ ਇੱਕ ਆਊਟਲੁੱਕ ਹੈ।
ਹੂੰ
ਲੇਕਿਨ ਅੰਦਰੋਂ ਫੌਜੀ ਬਹੁਤ ਸੌਫਟ ਹੈ, ਕਿਉਂਕਿ ਪਰਿਵਾਰ ਤੋਂ ਦੂਰ ਰਹਿੰਦਾ ਹੈ, ਆਪਣੀ ਫੈਮਿਲੀ ਤੋਂ, ਬੱਚਿਆਂ ਤੋਂ ਦੂਰ ਰਹਿੰਦਾ ਹੈ।
ਹੂੰ। ਵਾਕਈ।
ਔਰ ਜਦੋਂ ਘਰ ਆਉਂਦਾ ਪੰਦਰਾਂ ਦਿਨ, ਵੀਹ ਦਿਨ, ਇੱਕ ਮਹੀਨਾ, ਡੇਢ ਮਹੀਨਾ, ਤੇ ਬਾਹਰੋਂ ਕੋਕੋਨਟ ਜਾਂ you know ਜਿਹਨੂੰ ਆਪਾਂ ਨਾਰੀਅਲ ਵਾਂਗੂ ਕਹਿੰਦੇ, ਬਾਹਰੋਂ ਸਖਤ ਹੈ, ਅੰਦਰ ਆਈਸਕ੍ਰੀਮ ਵਰਗਾ ਹੈ, ਇੱਕਦਮ ਇੱਕਦਮ ਸੌਫਟ ਵੀ ਹੈ ਤੇ ਮਿੱਠਾ ਵੀ ਹੈ।
ਪਰ ਕੀ ਆਪਦੇ ਚਾਲੀ ਜਵਾਨਾਂ ਦੀਆਂ ਲਾਸ਼ਾਂ ਦੇਖ ਕੇ Lieutenant General K J S Dhillon emotional ਹੋਏ?
ਦੇਖੋ, ਮੇਰੇ ਕੋਲ as a corps commander emotional ਹੋਣ ਦੀ ਆਪਸ਼ਨ ਨਹੀਂ ਸੀ। ਮੇਰੇ ਕੋਲ ਇਮੋਸ਼ਨਲ ਹੋਣ ਦੀ ਜੋ ਇੱਕ ਆਪਸ਼ਨ ਕਹਿੰਦੇ ਨਾ, ਉਹ ਮੇਰੇ ਕੋਲ ਹੈ ਹੀ ਨਹੀਂ ਸੀ।
ਗੁੱਸਾ ਸੀ ਉਸ ਵੇਲੇ ਤੁਹਾਡੇ ਅੰਦਰ?
ਨਾ ਹੀ ਮੇਰੇ ਕੋਲ ਗੁੱਸੇ ਦੀ ਆਪਸ਼ਨ ਸੀ, ਕਿਉਂਕਿ ਗੁੱਸਾ ਹੋਊਗਾ, ਇਮੋਸ਼ਨਲ ਹੋਊਗਾ, ਆਪਣੀ ਕਮਜ਼ੋਰ ਟਾਈਮ ਦੇ ਉੱਪਰ ਕੋਈ ਐਸਾ ਡਿਸੀਜਨ ਲਊਂਗਾ ਜਿਸ ਦੇ ਨਾਲ ਮੇਰੇ ਜਵਾਨਾਂ ਦੀਆਂ ਕੈਜੁਅਲਟੀਜ਼ ਹੋਣਗੀਆਂ। ਤੇ ਇਸ ਕਰਕੇ ਜਿਹੜਾ ਕਮਾਂਡਰ ਹੈ ਮਿਲਟਰੀ 'ਚ, ਨਾ ਤਾਂ ਉਹਨੂੰ ਗੁੱਸਾ ਆਉਂਦਾ, ਨਾ ਹੀ ਉਹ ਕਮਜ਼ੋਰ ਹੁੰਦਾ, ਨਾ ਹੀ
ਪੂਰਾ ਦੇਸ਼ ਰੋ ਰਿਹਾ ਹੁੰਦਾ ਹੈ, ਟੀਵੀ ਤੇ ਵੀਡੀਓਜ਼ ਚੱਲ ਰਹੀਆਂ ਹੁੰਦੀਆਂ, ਜਵਾਨਾਂ ਦੀਆਂ ਪਤਨੀਆਂ, ਜਵਾਨ ਵਿਧਵਾਵਾਂ ਅਸੀਂ ਦੇਖ ਰਹੇ ਸੀ, ਪ੍ਰਾਈਮ ਮਿਨਿਸਟਰ ਖੜੇ ਸੀ, ਅਮਿਤ ਸ਼ਾਹ ਜੀ ਖੜੇ ਸੀ। ਕਮਾਂਡਰ ਕੀ ਸੋਚ ਰਹੇ ਹੁੰਦੇ ਉਦੋਂ? ਤੁਹਾਡੇ ਜ਼ਿਹਨ 'ਚ ਕੀ ਚੱਲ ਰਿਹਾ ਹੁੰਦਾ?
ਕਮਾਂਡਰ ਜਿਵੇਂ ਨਾ ਮੈਂ ਜਿਹੜੀ ਪ੍ਰੈਸ ਕਾਨਫਰੰਸ ਦੀ ਗੱਲ ਕੀਤੀ ਜਿਹ 'ਚ ਸਟੇਟਮੈਂਟ ਆਈ ਕਿਤਨੇ ਗਾਜ਼ੀ ਆਏ, ਕਿਤਨੇ ਗਾਜ਼ੀ ਗਏ, ਇੱਕ ਜਰਨਲਿਸਟ ਨੇ ਮੈਨੂੰ ਪੁੱਛਿਆ ਕਿ ਜਨਰਲ ਸਾਹਿਬ, ਤੁਸੀਂ ਬੋਲ ਕੁਛ ਹੋਰ ਰਹੇ ਸੀ, ਤੁਹਾਡੀਆਂ ਅੱਖਾਂ ਕੁਛ ਹੋਰ ਕਹਿ ਰਹੀਆਂ ਸੀ।
ਜੀ?
ਤੇ ਜਿਹੜੀ ਤੁਸੀਂ ਗੱਲ ਕੀਤੀ ਨਾ ਗੁੱਸਾ, ਉਹ ਅੱਖਾਂ ਦੇ ਵਿੱਚ ਸ਼ਾਇਦ ਹੋਵੇ, ਪਰ ਮੇਰੀ ਕਰਨੀ ਔਰ ਕਥਨੀ ਦੇ ਵਿੱਚ ਉਹ ਚੀਜ਼ ਮੈਨੂੰ ਨਹੀਂ ਲਿਆਉਣੀ, ਕਿਉਂਕਿ ਉਸ ਦੇ ਨਾਲ ਦੇਸ਼ ਦਾ ਜਿਹੜਾ ਰਿਸਪੌਂਸ ਹੈ, ਮੈਨੂੰ ਬੜਾ ਸੋਚੇ ਸਮਝੇ ਤਰੀਕੇ ਨਾਲ ਰਿਸਪੌਂਸ ਦੇਣਾ ਹੈ। ਔਰ ਇੱਕ ਤਾਂ ਜਿਹੜਾ ਦੇਸ਼ ਦਾ ਰਿਸਪੌਂਸ ਬੜਾ ਸੋਚੇ ਸਮਝਿਆ ਹੋਣਾ ਚਾਹੀਦਾ, ਦੂਜਾ ਜਿਹੜਾ ਰਿਸਪੌਂਸ ਹੈ ਜਲਦੀ 'ਚ ਜਾਂ ਕਾਹਲੀ 'ਚ ਨਹੀਂ ਹੋਣਾ ਚਾਹੀਦਾ ਕਿ ਮੇਰੇ ਆਪਣੇ ਜਵਾਨਾਂ ਦੀਆਂ ਹੋਰ ਕੈਜੁਅਲਟੀਜ਼ ਹੋ ਜਾਣ। ਤੇ ਇਸ ਲਈ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ। ਜਦੋਂ ਜ਼ਿੰਮੇਵਾਰੀ ਹੁੰਦੀ ਹੈ ਨਾ, ਜੇ ਮੈਂ ਕੈਪਟਨ ਵੀ ਹਾਂ ਜਾਂ ਮੇਜਰ ਹਾਂ ਜਾਂ ਕਰਨਲ ਹਾਂ ਜਾਂ ਜਨਰਲ ਹਾਂ, ਕੈਪਟਨ ਹਾਂ, ਮੇਰੇ ਪਿੱਛੇ ਅਗਰ ਤੀਹ ਬੰਦੇ ਵੀ ਨੇ, ਮੈਂ ਕਹਿੰਦਾ ਮੇਰੇ ਪਿੱਛੇ ਮੂਵ, ਤਾਂ ਤੀਹ ਦੇ ਤੀਹ ਜਵਾਨ ਜਾਂ ਅਫਸਰ ਉਹ ਤੁਹਾਡੇ ਪਿੱਛੇ ਚੱਲਦੇ ਨੇ, ਬਿਨਾਂ ਪੁੱਛੇ ਕਿ ਤੁਹਾਡੀ ਕਾਬਲੀਅਤ ਕੀ ਹੈ, ਬਿਨਾਂ ਪੁੱਛੇ ਕਿ ਤੁਸੀਂ ਕੀ ਕਰਨਾ ਹੈ, ਜਸਟ because ਤੁਸੀਂ ਕਮਾਂਡਰ ਹੋ, ਤੁਸੀਂ ਲੀਡਰ ਹੋ। ਹੁਣ ਜੇ ਮੈਂ ਐਜ਼ ਅ ਕਰਨਲ ਸਾਹਿਬ, ਸੀਓ ਸਾਹਿਬ, ਮੈਂ ਕਹਿੰਦਾ ਮੇਰੇ ਪਿੱਛੇ ਮੂਵ, ਤਾਂ ਜਿਹੜੇ ਹਜ਼ਾਰ ਅਫਸਰ ਤੇ ਜਵਾਨ ਨੇ, ਮੇਰੇ ਉੱਪਰ ਇੰਨੀ ਵੱਡੀ ਜ਼ਿੰਮੇਵਾਰੀ ਹੈ ਕਿ ਮੈਂ ਐਸਾ ਕੁਝ ਵੀ ਨਾ ਕਰਾਂ ਕਿ ਹਜ਼ਾਰ ਤੇ ਉਹ ਤੇ ਅੱਗੇ ਉਹਨਾਂ ਦੇ ਪਰਿਵਾਰ, ਉਹਨਾਂ ਨੂੰ ਕਿਸੇ ਕਿਸਮ ਦਾ ਵੀ ਨੁਕਸਾਨ ਹੋਵੇ। ਤੇ ਇਹ ਜਿਹੜੀ ਜ਼ਿੰਮੇਵਾਰੀ ਹੈ ਨਾ, ਇਹ ਨਾ ਤੇ ਮੈਨੂੰ ਇਮੋਸ਼ਨਲ ਹੋਣ ਦਿੰਦੀ ਹੈ, ਨਾ ਮੈਨੂੰ ਰੋਣ ਦਿੰਦੀ ਹੈ, ਨਾ ਮੇਰੀ ਅੱਖਾਂ 'ਚ ਹੰਝੂ ਆਉਣ ਦਿੰਦੀ ਹੈ। ਇਹ ਮੈਨੂੰ ਸਿਰਫ ਮਜ਼ਬੂਤ ਕਰਦੀ ਹੈ ਆਪਣੇ ਇਰਾਦੇ ਦੇ ਵਿੱਚ ਕਿ।
ਜ਼ਬਰਦਸਤ, ਵਧੀਆ। ਅੱਛਾ, ਆਂਦਾ ਪਤਾ ਨਹੀਂ ਸੀ ਮੈਂ ਬੰਦ ਕਰਨ ਲੱਗੀ, ਨਾਲ ਹੀ ਸਿੱਧੀ ਹੋ ਗਈ। ਅੱਛਾ।
ਅੱਛਾ ਜੀ, ਹੁਣ ਗੱਲ ਕਰੀਏ ਜੀ ਵੀਡੀਓ ਦੀ। ਵੀਡੀਓ ਬੜੀ ਜ਼ਬਰਦਸਤ ਸੀਗੀ ਵੈਸੇ ਨਾ, ਬੜੀਆਂ ਜ਼ਬਰਦਸਤ ਗੱਲਾਂ ਵੈਸੇ ਕੀਤੀਆਂ ਭਾਜੀ ਨੇ।
ਬਿਲਕੁਲ।
ਵਾਕਈ ਇਹਨੂੰ ਕਹਿੰਦੇ ਸੀ ਅਸਲ ਹੀਰੋ।
ਹਾਂਜੀ।
ਦੇਖੋ, ਵਾਕਈ ਦੇਖਣ ਨੂੰ ਲੱਗਦਾ ਇਹ ਤਾਂ ਪੁਲਿਸ ਵਾਲੇ ਬੜੇ ਸਖਤ ਦਿਲ ਦੇ ਹੋਣੇ ਆ, ਹਨਾ?
ਹਾਂਜੀ, ਬਿਲਕੁਲ।
ਇਹਨਾਂ ਦੇ ਨਾ ਕੋਈ ਇਹਨਾਂ ਦੇ ਮਤਲਬ ਇਹਨਾਂ ਦੇ ਵਿੱਚ ਪਿਆਰ ਮੁਹੱਬਤ ਹੋਣੀ। ਏਦਾਂ ਦੇਖਣ 'ਚ ਕਿੰਨੇ ਸਖਤ ਜਿਹੇ ਲੱਗਦੇ ਹਨਾ, ਲੇਕਿਨ ਉਹ ਕਹਿੰਦੇ ਵਿੱਚੋਂ ਏਦਾਂ ਆਈਸਕ੍ਰੀਮ ਤਰ੍ਹਾਂ ਹੁੰਦੇ, ਪਿਘਲੇ ਹੋਏ ਹੁੰਦੇ ਆ।
ਹਾਂਜੀ, ਲੇਕਿਨ ਹਾਂਜੀ, ਨਰਮ ਹੁੰਦੇ ਆ ਬਿਲਕੁਲ।
ਵਾਕਈ ਜ਼ਬਰਦਸਤ। ਅੱਛਾ, ਕਹਿੰਦੇ ਹਾਂ, ਵਾਕਈ ਅੰਦਰੋਂ ਬੜੇ ਜ਼ਬਰਦਸਤ ਹੁੰਦੇ ਆ।
ਮਿੱਠੇ ਹੁੰਦੇ ਆ। ਜਿਹੜੇ ਜਿਹੜੇ ਆਪਣੀ ਫੈਮਿਲੀ ਤੋਂ, ਆਪਣੇ ਮਾਂ ਪਿਓ ਤੋਂ ਬਾਹਰ ਉਹਨਾਂ ਨੇ ਰਹਿਣਾ ਵਾ ਤੇ ਫਿਰ ਉਹ ਸੌਖਾ ਨੀ ਆ ਬਿਲਕੁਲ।
ਬਿਲਕੁਲ, ਇਹ ਸੌਖਾ ਕੰਮ ਨਹੀਂ ਹੈਗਾ। ਇਹ ਵਿਚਾਰੇ ਜਿਹੜੇ ਕਰਦੇ ਆ, ਉਹਨਾਂ ਨੂੰ ਪਤਾ ਵਾ, ਜਿਹੜੀ ਉਹਨਾਂ ਦੇ ਬੀਤਦੀ ਹੈ ਨਾ, ਉਹਨਾਂ ਨੂੰ ਪਤਾ।
ਹਾਂਜੀ।
ਹੁਣ ਇੰਨਾ ਅਰਸਾ ਦੇ ਲੋ ਵਿਚਾਰੇ ਘਰ ਨਹੀਂ ਜਾਂਦੇ ਹੈਗੇ, ਆਪਣੇ ਬੀਵੀ ਬੱਚਿਆਂ ਨੂੰ, ਆਪਣੇ ਮਾਂ ਪਿਓ, ਭੈਣ ਭਰਾਵਾਂ ਨਾਲ ਨਹੀਂ ਮਿਲ ਸਕਦੇ ਹੈਗੇ।
ਬਿਲਕੁਲ। ਹਾਂਜੀ।
ਹੁਣ ਅਸੀਂ ਦੇਖ ਲਓ, ਜਿੱਦਾਂ ਵੱਸ ਨਹੀਂ ਚੱਲਦਾ ਅਸੀਂ ਆਪਣੇ ਮਾਂ ਪਿਓ ਤੋਂ ਦੂਰ ਹੀ ਨਾ ਹੋਈਏ, ਹਨਾ?
ਦੂਰ ਹੀ ਨਾ ਹੋਈਏ, ਬਿਲਕੁਲ।
ਤੇ ਜਿੱਦਾਂ ਹੁਣ ਸ਼ਾਦੀਆਂ ਤੋਂ ਬਾਅਦ ਵੀ ਕਿੱਦਾਂ ਹੁੰਦੇ ਆ ਵਾ, ਉਹ ਧੀਆਂ ਨੂੰ, ਪੁੱਤਾਂ ਨੂੰ ਕਿ ਕਿੱਦਾਂ।
ਤੇ ਨਾਲ ਜਾਂਦੇ ਆ, ਆਪਣੀ ਡਿਊਟੀ ਤੇ ਜਾਂਦੇ ਆ, ਛੁੱਟੀ ਤੇ ਹੁੰਦੇ ਆ, ਕੋਈ ਇੱਕ ਦਿਨ ਆ ਗਿਆ, ਦੋ ਦਿਨ ਆ ਗਏ ਜਾਂ ਮਹੀਨਾ ਡੇਢ ਆ ਗਿਆ।
ਹਾਂ, ਬਿਲਕੁਲ। ਪਤਾ ਵੀ ਨਹੀਂ, ਰੋਟੀ ਖਾਂਦੇ ਖਾਂਦੇ ਵਿੱਚ ਹੀ ਫੋਨ ਆ ਜਾਵੇ ਓਦਾਂ ਹੀ ਵਾਪਸ।
ਉਹਨਾਂ ਨੇ ਫੋਨ ਆ ਜਾਵੇ ਵਾਪਸ, ਬਿਲਕੁਲ।
ਹੈਂ, ਦੇਖ ਲਾ, ਇਹਨਾਂ ਦੀ ਵੈਸੇ ਬੜੀ ਟਫ ਲਾਈਫ ਹੁੰਦੀ ਆ ਨਾ।
ਹਾਂਜੀ। ਬਿਲਕੁਲ।
ਅੱਛਾ, ਦੇਖਣ 'ਚ ਵੈਸੇ ਵਾਕਈ ਇਦਾਂ ਹੀ ਲੱਗਦਾ ਵਾ ਕਿ ਇਹਨਾਂ ਨੂੰ ਅੱਗੋਂ ਨਾ ਉਹ ਕੀ ਉਹਨੂੰ ਕਹਿੰਦੇ, ਇਹਨਾਂ ਵਿੱਚ ਪਿਆਰ ਹੈ ਨਹੀਂ, ਉਹ ਕਿ ਨਾ ਇੱਦਾਂ ਸਖਤ ਦਿਲ ਦੇ ਲੱਗਦੇ ਹੈ, ਲੇਕਿਨ ਵਿੱਚੋਂ ਦੇਖ ਲਓ ਕਿੰਨੇ ਸੋਫਟ ਨਰਮ ਹੁੰਦੇ ਹੈ।
ਹਾਂਜੀ। ਬਹੁਤ ਅੱਛੇ ਹੁੰਦੇ ਆ, ਹਾਂਜੀ।
ਤੇ ਬੜੀਆਂ ਜ਼ਬਰਦਸਤ ਗੱਲਾਂ ਇਹਨਾਂ ਦੀਆਂ ਵਾਕਈ ਕਰਨ। ਕਹਿੰਦੇ ਸਾਡੇ ਉੱਤੇ ਕਿੰਨੀਆਂ ਜ਼ਿੰਮੇਦਾਰੀਆਂ ਹੁੰਦੀਆਂ ਵਾ, ਪੂਰੀ ਪੂਰੀ ਕੌਮ ਸਾਡੇ ਉੱਤੇ ਹੁੰਦੀ ਹੈ, ਸਾਡੇ ਉੱਤੇ ਜ਼ਿੰਮੇਦਾਰੀਆਂ ਹੁੰਦੀਆਂ ਇਹਨਾਂ ਦੀਆਂ ਹੈ।
ਹਾਂਜੀ।
ਬੜੀਆਂ ਵਧੀਆ ਗੱਲਾਂ ਕਰਦੇ ਨੇ ਭਾਜੀ।
ਬਿਲਕੁਲ।
ਇਹ ਆਪਾਂ ਹੁਣ ਸੈਕਿੰਡ ਲਾਸਟ ਐਪੀਸੋਡ ਵੇਖਿਆ ਵਾ। ਮੈਂ ਕਹਿੰਦੀ ਸੀ ਵੈਸੇ ਪੂਰਾ ਹੋ ਹੀ ਜਾਵੇ, ਲੇਕਿਨ ਨਾ ਥੋੜਾ ਜਿਹਾ ਰਹਿੰਦਾ ਕਾਫੀ, ਇਸ ਲਈ ਮੈਂ ਵਿੱਚ ਹੀ ਰੋਕ ਦਿੱਤੀ ਸੀਗੀ ਵੀਡੀਓ।
ਹਾਂਜੀ।
ਬਸ ਹੁਣ ਆਪਾਂ ਲਾਸਟ ਪਾਰਟ ਇਹਦਾ ਰਹਿ ਗਿਆ। ਵੈਸੇ ਮੈਂ ਕਾਫੀ ਨਾ ਆਪਾਂ ਨੂੰ ਕਮੈਂਟ ਆਏ ਆ ਕਿ ਇਹ ਬੜੇ ਜ਼ਬਰਦਸਤ ਗੱਲਾਂ ਕਰਦੇ, ਬਹੁਤ ਇਹਨਾਂ ਦੇ ਬਾਰੇ ਚ ਤਾਰੀਫਾਂ ਲਿਖੀਆਂ ਹੋਈਆਂ ਵਾ ਕਿ ਇਹਨਾਂ ਨੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਨੇ ਇਹਨਾਂ ਨੇ ਕੰਮ ਕੀਤੇ ਸਾਰੇ ਨਾ।
ਬਿਲਕੁਲ। ਹਾਂਜੀ। ਬਿਲਕੁਲ।
ਕਾਫੀ ਕਮੈਂਟ ਆਪਾਂ ਨੇ ਵੈਸੇ ਦੇਖੇ ਇਹਨਾਂ ਦੇ, ਮੈਂ ਪੜ੍ਹੇ ਸੀ ਵੈਸੇ ਨਾ, ਕਿ ਇਹਨਾਂ ਨੇ ਬਹੁਤ ਜ਼ਬਰਦਸਤ ਆਪਣੀ ਜ਼ਿੰਮੇਦਾਰੀਆਂ ਪੂਰੀਆਂ ਨਿਭਾਈਆਂ ਵਾ ਬਹੁਤ ਨਾ।
ਬਿਲਕੁਲ।
ਤੇ ਇਹਨਾਂ ਤਾਰੀਫਾਂ ਦੇ ਵਿੱਚ ਸੁਣੇ ਵਾ ਕਮੈਂਟ ਤਾਂ ਬੜੀਆਂ ਜ਼ਬਰਦਸਤ। ਆਪਾਂ ਹੁਣ ਲਾਸਟ ਪਾਰਟ ਵੇਖਦੇ ਹਾਂ ਤੇ ਫਿਰ ਬਾਕੀ ਗੱਲਾਂ ਆਪਣੇ ਅਗਲੀ ਆਖਰੀ ਪਾਰਟ 'ਚ ਕਰਾਂਗੇ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।
ਬਿਲਕੁਲ।
ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।
ਰੱਬ।